ਅੰਮ੍ਰਿਤਮਈ ਮਾਹੌਲ ਬਣਿਆ ਹੈ, ਕਿਉਂਕਿ ਗੁਰੂ ਦੀ ਬਾਣੀ ਦਾ ਗਾਇਨ ਹੋ ਰਿਹਾ ਹੈ ਤੇ ਧੰਨ ਗੁਰੂ ਰਾਮਦਾਸ ਪਾਤਸ਼ਾਹ ਆਪ ਬਖਸ਼ਿਸ਼ ਕਿਰਪਾ ਕਰਕੇ ਇਹ ਸੇਵਾ ਲੈ ਰਹੇ ਹਨ।
ਵਾਹਿਗੁਰੂ।
ਤੁਸੀਂ ਰੋਜ਼ ਹੀ ਇਸੇ ਪਿਆਰ ਵਿੱਚ ਜੁੜ ਕੇ ਕੀਰਤਨ ਦਾ ਆਨੰਦ ਮਾਣਦੇ ਹੋ। ਸੰਗਤਾਂ ਵੱਲੋਂ ਬਹੁਤ ਸਾਰੇ ਹੁਕਮ ਹੋਏ ਸਨ ਆਪ ਜੀ ਨੂੰ ਸ਼ਬਦ ਸਰਵਣ ਕਰਵਾਉਣ ਲਈ। ਵੀਰ ਭੁਪਿੰਦਰ ਸਿੰਘ ਜੀ ਨੇ ਵੀ ਬਾਰ-ਬਾਰ ਕਿਹਾ ਕਿ ਭਾਈ ਸਾਹਿਬ, ਜੋ ਸੰਗਤ ਹੁਕਮ ਕਰ ਰਹੀ ਹੈ, ਉਹ ਜ਼ਰੂਰ ਸੰਗਤ ਨੂੰ ਸੁਣਾਉਣੇ ਹਨ ਸ਼ਬਦ। ਮੈਨੂੰ ਬਹੁਤ ਖੁਸ਼ੀ ਹੈ ਕਿ ਮੇਰੇ ਵੱਡੇ ਵੀਰ, ਬਹੁਤ ਹੀ ਪਿਆਰੇ ਤੇ ਵਿਦਵਾਨ ਕੀਰਤਨੀਏ ਭਾਈ ਸਾਹਿਬ ਭਾਈ ਇੰਦਰਜੀਤ ਸਿੰਘ ਜੀ ਖਾਲਸਾ, Hazuri Ragi ਸ਼੍ਰੀ ਦਰਬਾਰ ਸਾਹਿਬ, ਭਾਈ ਸਾਹਿਬ ਭਾਈ ਗੁਰਿੰਦਰਵੀਰ ਸਿੰਘ ਜੀ ਅਤੇ ਇਸ ਸਥਾਨ ਤੇ ਬਹੁਤ ਹੀ ਪਿਆਰ ਦੇ ਨਾਲ ਸੇਵਾ ਨਿਭਾ ਰਹੇ ਭਾਈ ਸਾਹਿਬ ਭਾਈ ਸਤਿੰਦਰ ਸਿੰਘ ਜੀ। ਅੱਗੇ ਨਹੀਂ ਬੋਲਣਾ। ਪਿਛਲੀ ਵਾਰੀ ਇਹਨਾਂ ਨੇ ਕਿਹਾ ਮੇਰਾ ਨਾਮ ਬਿੱਟੀ ਨਹੀਂ ਲੈਣਾ, ਉਹ ਸਭ ਨੂੰ ਪਤਾ ਲੱਗ ਗਿਆ ਤੇ ਇਸ ਵਾਰੀ ਮੈਂ ਨਹੀਂ ਆਖਣਾ, ਉਹ ਗੁੱਸਾ ਕਰ ਲੈਂਦੇ ਆ। ਉਹ ਬੜਾ ਪਿਆਰਾ ਨਾਮ ਇਹਨਾਂ ਦਾ। ਮੈਂ ਇਹਨਾਂ ਨੂੰ ਆਪਣਾ ਨਾਮ ਵੀ ਦੱਸਿਆ ਸੀ। ਮੈਂ ਕਿਹਾ ਮੇਰੀ ਮਾਂ, ਮੇਰੇ ਵੱਡੇ ਭੈਣ ਭਰਾ ਸਾਰੇ ਮੈਨੂੰ ਪੁਰਾਣੇ ਉਹ ਛੋਟੇ ਨਾਮ ਨਾਲ ਜਿਵੇਂ ਬੁਲਾਉਂਦੇ, ਕੋਈ ਨਹੀਂ ਕਹਿੰਦਾ ਭਾਈ ਰਵਿੰਦਰ ਸਿੰਘ ਘਰ 'ਚ, ਉਹੀ ਨਾਂ ਛੋਟਾ ਬੁਲਾਉਂਦੇ ਹਨ। ਮੈਂ ਕਿਹਾ ਪਿਆਰ ਵਾਲਾ ਨਾਂ ਹੈ, ਇਹ ਦੱਸਣਾ ਚਾਹੀਦਾ ਸੰਗਤ ਨੂੰ। ਜਿਹੜਾ ਉਸ ਵਿੱਚ ਪਿਆਰ ਹੈ, ਉਸ ਵਿੱਚ ਲਾਡ ਹੈ, ਉਸ ਨਾਮ ਵਿੱਚ ਉਹ ਪਤਾ ਲੱਗਣਾ ਚਾਹੀਦਾ ਹੈ ਮਾਂ ਪਿਓ ਨੇ ਕਿਹੜਾ ਨਾਂ ਰੱਖਿਆ ਸੀ ਬਚਪਨ 'ਚ।
ਤੁਸੀਂ ਦੱਸਿਆ ਨਹੀਂ ਨਾ ਆਪਣਾ।
ਸੋ ਭਾਈ ਸਾਹਿਬ ਸਤਿੰਦਰ ਸਿੰਘ ਜੀ, ਇਹ ਸਾਰੇ ਹੀ ਗੁਰੂ ਰਾਮਦਾਸ ਦੇ ਦਰ ਤੋਂ ਵਰਸਾਏ ਹੋਏ ਕੀਰਤਨੀਏ। ਦੇਖੋ
ਪਿਆਰ ਨਾਲ ਆਏ ਸਾਰੇ।
ਕਿੰਨਾ ਅਮਰੀਕਾ ਦੀ ਧਰਤੀ ਨੂੰ ਭਾਗ ਲੱਗੇ ਹਨ ਕਿ ਕਿੰਨੇ ਕਿੰਨੇ ਸਿਆਣੇ ਵਿਦਵਾਨ ਉਸ ਦਰ ਤੇ ਕਿੰਨਾ ਲੰਮਾ ਸਮਾਂ ਸੇਵਾ ਨਿਭਾਉਣ ਵਾਲੇ ਇਹ ਸਾਰੇ ਕੀਰਤਨੀਏ ਅੱਜ ਤੁਹਾਡੇ ਕੋਲ ਆ ਕੇ ਉਹ ਗੁਰੂ ਸ਼ਬਦ, ਗੁਰੂ ਰਾਮਦਾਸ ਜੀ ਦੀ ਦਾਤ ਨੂੰ ਵੰਡ ਰਹੇ ਹਨ ਤੇ ਤੁਸੀਂ ਵੀ ਬੜੇ ਪਿਆਰ ਦੇ ਨਾਲ ਉਸ ਦਾਤ ਨੂੰ ਪ੍ਰਾਪਤ ਕਰਦੇ ਹੋ। ਅੱਜ ਸਬੱਬ ਬਣਿਆ ਹੈ ਇਸ ਸਥਾਨ ਦੇ ਪਿਆਰ ਦਾ ਸਦਕਾ, ਆਪ ਸੰਗਤਾਂ ਦੇ ਪਿਆਰ ਦਾ ਸਦਕਾ, ਵੀਰ ਭੁਪਿੰਦਰ ਸਿੰਘ ਜੀ ਦੇ ਪਿਆਰ ਦਾ ਸਦਕਾ, ਇਹ ਸਾਰੇ ਜਥੇ ਦੇਖੋ ਅੱਜ ਆਪ ਜੀ ਦੇ ਸਨਮੁਖ ਸਟੇਜ ਤੇ ਸ਼ੋਭਿਤ ਹਨ। ਤੇ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਦੀ ਇਸ ਤੋਂ ਵੱਡੀ ਹੋਰ ਬਖਸ਼ਿਸ਼ ਕਿਹੜੀ ਹੋ ਸਕਦੀ ਹੈ? ਕਿਤੇ ਇੱਕ ਜਥੇ ਨੂੰ ਬੁਲਾਉਣਾ ਹੋਵੇ ਤੇ ਪ੍ਰਬੰਧਕਾਂ ਨੂੰ ਕਈ ਉਪਰਾਲੇ ਕਰਨੇ ਪੈਂਦੇ ਹਨ ਤੇ ਇੱਥੇ ਤੁਹਾਡੇ ਸਨਮੁਖ ਚਾਰ ਜਥੇ ਬੈਠੇ ਹਨ। ਇਹ ਗੁਰੂ ਰਾਮਦਾਸ ਪਾਤਸ਼ਾਹ ਜੀ ਦੀ ਮਿਹਰ ਹੈ, ਕਿਰਪਾ ਹੈ। ਇਹ ਸਾਰੇ ਪਿਆਰ ਦੇ ਬੱਧੇ ਹਨ।
ਕੋਈ ਵਿਸ਼ੇਸ਼ ਉਪਰਾਲਾ ਨਹੀਂ ਹੈ, ਇਹ ਆਪੇ ਪਿਆਰ ਦੇ ਬੱਧੇ ਤੁਹਾਡੇ ਸੰਗਤਾਂ ਦੀ ਪਿਆਰ ਨੂੰ ਮੁੱਖ ਰੱਖਦਿਆਂ ਆਪ ਜੀ ਦੇ ਦਰਸ਼ਨ ਕਰਨ ਲਈ ਇੱਥੇ ਬੈਠੇ ਹਨ ਤੇ ਸਾਰੇ ਰਲ ਕੇ ਅਸੀਂ ਹਾਜ਼ਰੀ ਲਵਾ ਰਹੇ ਹਾਂ, ਕਿਉਂਕਿ ਅੱਜ ਇਸ 4 ਦਿਨ ਦੀ ਲੜੀ ਦਾ ਇਹ ਆਖਰੀ ਦੀਵਾਨ ਹੈ। ਭਾਈ ਸਾਹਿਬ ਨੇ ਹੁਕਮ ਕੀਤਾ ਕਿ ਸਾਰੇ ਸ਼ਬਦ ਸਰਵਣ ਕਰਾ ਦੇ, ਜਿਹੜੀ ਸੰਗਤ ਬਾਰ-ਬਾਰ ਕਹਿ ਰਹੀ ਹੈ। ਮੈਂ ਕੱਲ੍ਹ ਵੀ ਬੇਨਤੀ ਕੀਤੀ ਸੀ ਕਿ ਤੁਸੀਂ ਸਾਰੇ ਦਰਬਾਰ ਸਾਹਿਬ ਜੀ ਤੋਂ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਉਸ ਪਾਵਨ ਸਥਾਨ ਤੋਂ ਰੋਜ਼ ਕੀਰਤਨ ਸੁਣਦੇ ਹੋ। ਭਾਵੇਂ ਤੁਹਾਨੂੰ ਪਤਾ ਹੁੰਦਾ ਹੈ ਕਿ ਟੈਲੀਵਿਜ਼ਨ ਰਾਹੀਂ ਕੀਰਤਨ ਦਾ ਆਨੰਦ ਮਾਣ ਰਹੇ ਹੋ, ਟੀਵੀ ਰਾਹੀਂ ਕੀਰਤਨ ਸੁਣ ਰਹੇ ਹੋ, ਪਰ ਗੁਰੂ ਪਿਆਰਿਓ, ਉਸ ਦਰ ਤੋਂ ਆ ਰਹੀ ਬਾਣੀ, ਉਸ ਦਰ ਤੋਂ ਆ ਰਿਹਾ ਕੀਰਤਨ ਐਸੀ ਬਖਸ਼ਿਸ਼ ਕਰਦਾ ਹੈ, ਐਸੀ ਕਿਰਪਾ ਕਰਦਾ ਹੈ, ਐਸਾ ਅਸਰ ਹੁੰਦਾ ਹੈ ਕਿ ਕਦੇ ਨਹੀਂ ਮਹਿਸੂਸ ਹੁੰਦਾ ਕਿ ਅਸੀਂ ਹਜ਼ਾਰਾਂ ਮੀਲ ਦੂਰ ਬੈਠੇ ਕੀਰਤਨ ਟੀਵੀ ਰਾਹੀਂ ਸੁਣ ਰਹੇ ਹਾਂ। ਉਸ ਵਕਤ ਇਉਂ ਮਹਿਸੂਸ ਹੁੰਦਾ ਹੈ, ਇਹ ਸੰਗਤਾਂ ਦੀ ਭਾਵਨਾ ਹੈ ਕਿ ਭਾਈ ਸਾਹਿਬ ਸਾਨੂੰ ਇਉਂ ਲੱਗਦਾ ਹੈ ਅਸੀਂ ਤੇ ਗੁਰੂ ਰਾਮਦਾਸ ਪਿਤਾ ਦੇ ਉਸ ਪਾਵਨ ਸਥਾਨ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਵਿੱਚ ਬੈਠ ਕੇ ਕੀਰਤਨ ਦਾ ਆਨੰਦ ਮਾਣ ਰਹੇ ਹਾਂ। ਇਹ ਬਖਸ਼ਿਸ਼ ਹੈ ਉਸ ਦਰ ਦੀ, ਉਸ ਘਰ ਦੀ। ਡਿਠੇ ਸਭੇ ਥਾਵ ਨਹੀਂ ਤੁਧ ਜਿਹਿਆ, ਬੱਧੋ ਪੁਰਖ ਵਿਧਾਤੇ ਤਾ ਤੂੰ ਸੋਹਿਆ, ਵਸਤੀ ਸਗਨ ਅਪਾਰ ਅਨੂਪ ਰਾਮਦਾਸਪੁਰ, ਹਰ ਹਾਂ ਨਾਨਕ ਕਸਮ ਲਜਾਏ ਨਾਏ ਰਾਮਦਾਸ। ਰਾਮਦਾਸ ਸਰੋਵਰ ਨਾਤੇ ਸਭ ਉਤਰੇ ਪਾਪ ਕਮਾਤੇ। ਸਮਰੱਥ ਗੁਰੂ ਸਿਰ ਹੱਥ ਧਰਿਓ, ਗੁਰੂ ਕੀਨੀ ਕਿਰਪਾ ਹਰ ਨਾਮ ਦੀ। ਇਹ ਬਖਸ਼ਿਸ਼ ਹੈ ਉਸ ਗੁਰੂ ਦੀ, ਜਿਸ ਗੁਰੂ ਦੀ ਚਰਨ ਧੂੜ ਦਾ ਸਦਕਾ ਅੱਜ ਤੁਹਾਡੇ ਇੱਥੇ ਆ ਕੇ ਦਰਸ਼ਨ ਕਰਨ ਦਾ ਸੁਭਾਗ ਪ੍ਰਾਪਤ ਹੁੰਦਾ ਹੈ। ਜੇ ਅਸੀਂ ਉਸ ਦਰ ਦੇ ਕੀਰਤਨੀ ਨਾ ਹੁੰਦੇ, ਉਸ ਦਰ ਦੀ ਸੇਵਾ ਨਾ ਕਰ ਰਹੇ ਹੁੰਦੇ, ਤੇ ਸ਼ਾਇਦ ਪਤਾ ਨਹੀਂ ਤੁਹਾਡੇ ਦਰਸ਼ਨ ਨਸੀਬ ਹੋਣੇ ਸਨ ਜਾਂ ਨਹੀਂ ਹੋਣੇ ਸਨ, ਕਿਉਂਕਿ ਤੁਸੀਂ ਉਸ ਦਰ ਨੂੰ, ਉਸ ਘਰ ਨੂੰ, ਉਸ ਸਥਾਨ ਨੂੰ ਪਿਆਰ ਕਰਦੇ ਹੋ, ਗੁਰੂ ਰਾਮਦਾਸ ਪਿਤਾ ਦੇ ਚਰਨਾਂ ਦੇ ਨਾਲ ਪਿਆਰ ਕਰਦੇ ਹੋ ਤੇ ਉਸ ਦਰ ਦੇ ਸੇਵਾਦਾਰਾਂ ਨੂੰ ਵੀ ਤੁਸੀਂ ਪਿਆਰ ਕਰਦੇ ਹੋ।
ਵਾਹਿਗੁਰੂ, ਧੰਨ ਗੁਰੂ ਰਾਮਦਾਸ, ਧੰਨ ਬਾਬਾ
ਇਹ ਬਖਸ਼ਿਸ਼ ਹੈ ਉਸ ਘਰ ਦੀ, ਸਾਡੀ ਕੋਈ ਸਿਆਣਪ ਨਹੀਂ ਹੈ, ਕੋਈ ਗੁਣ ਨਹੀਂ ਹੈ, ਸਿਰਫ ਤੇ ਸਿਰਫ ਤਰਸ ਹੈ ਗੁਰੂ ਰਾਮਦਾਸ ਜੀ ਦਾ ਤੇ ਸੰਗਤਾਂ ਦਾ ਪਿਆਰ ਹੈ ਜਿਹੜੇ ਤੁਸੀਂ ਨਿਵਾਜਦੇ ਹੋ। ਆਓ ਅਗਲਾ ਸ਼ਬਦ, ਕਾਲੀ ਕੋਇਲ ਤੂ ਕਿਤ ਗੁਣ ਕਾਲੀ, ਆਪਣੇ ਪ੍ਰੀਤਮ ਕੇ ਹਉ ਬਿਰਹੇ ਚਾਲੀ। ਮੈਂ ਕੋਸ਼ਿਸ਼ ਕਰਾਂਗਾ ਆਪਣੇ ਸਮਝ ਰਹਿੰਦਾ ਉਹ ਸਾਰੇ ਸ਼ਬਦ ਤੁਹਾਨੂੰ ਜ਼ਰੂਰ ਸਰਵਣ ਕਰਾ ਦਈਏ ਜਿਹੜੇ ਤੁਸੀਂ ਹੁਕਮ ਕੀਤੇ ਹਨ।
ਐਤਵਾਰ ਦਾ ਵੀ ਦੱਸ ਦਿਓ, ਐਤਵਾਰ ਦਾ।
ਹਾਂਜੀ, ਐਤਵਾਰ ਦਾ ਵੀ ਸ਼ਾਮ ਦਾ ਜੋ ਚੁਪਹਿਰੇ ਦੇ ਪਾਠ ਤੋਂ ਬਾਅਦ 6 ਤੋਂ 7 ਵਜੇ ਤੱਕ ਦਾਸ ਇੱਥੇ ਕੀਰਤਨ ਦੀ ਹਾਜ਼ਰੀ ਲਵਾਉਣਗੇ। ਤੁਸੀਂ ਇਸੇ ਤਰ੍ਹਾਂ ਆਪਣਾ ਪਿਆਰ ਬਖਸ਼ਿਸ਼ ਕਰਨਾ ਜੀ। ਆਓ ਸਾਰੇ ਰਲ ਕੇ ਇਸ ਸ਼ਬਦ ਦਾ ਗਾਇਨ ਕਰੀਏ। ਕਾਲੀ ਕੋਇਲ ਤੂੰ ਕਿਤ ਗੁਣ ਕਾਲੀ, ਕਾਲੀ ਕੋਇਲ, ਤੂੰ ਕਿਤ ਗੁਣ ਕਾਲੀ, ਕਾਲੀ ਕੋਇਲ, ਤੂੰ ਕਿਤ ਗੁਣ ਕਾਲੀ। ਆਪਣੇ ਪ੍ਰੀਤਮ ਕੇ, ਆਪਣੇ ਪ੍ਰੀਤਮ ਕੇ ਹਉ ਬਿਰਹੈ ਜਾਲੀ, ਕਾਲੀ ਕੋਇਲ, ਤੂੰ ਕਿਤ ਗੁਣ ਕਾਲੀ, ਕਾਲੀ ਕੋਇਲ, ਤੂੰ ਕਿਤ ਗੁਣ ਕਾਲੀ। ਤਪ ਤਪ ਲੋਹੇ ਲੋਹੇ ਹਾਥ ਮਰੋਰੋ, ਬਾਵਲ ਹੋਈ ਸੋ ਸੋ ਲੋਰੋ। ਤਪ ਤਪ ਲੋਹੇ ਲੋਹੇ ਹਾਥ ਮਰੋਰੋ, ਬਾਵਲ ਹੋਈ ਸੋ ਸੋ ਲੋਰੋ, ਸੋ ਸੋ ਲੋਰੋ। ਕਾਲੀ ਕੋਇਲ, ਤੂੰ ਕਿਤ ਗੁਣ ਕਾਲੀ, ਕਾਲੀ ਕੋਇਲ, ਤੂੰ ਕਿਤ ਗੁਣ ਕਾਲੀ। ਤੈਂ ਸਹਿ ਕੀਆ ਰੋਸ, ਮੁਝ ਅਵਗੁਣ ਸਹਿ ਨਾ ਨਾਹੀ ਦੋਸ਼। ਤੈ ਸਾਹਿਬ ਕੀ ਮੈਂ ਸਾਰ ਨ ਜਾਣੀ, ਜੋਬਨ ਖੋਏ ਪਾਛੈ ਪਛਤਾਣੀ, ਪਾਛੈ ਪਛਤਾਣੀ। ਕਾਲੀ ਕੋਇਲ ਤੂੰ ਕਿਤ ਗੁਣ ਕਾਲੀ, ਕਾਲੀ ਕੋਇਲ ਤੂੰ ਕਿਤ ਗੁਣ ਕਾਲੀ। ਬਿਰਹੇ ਬਿਹੂਨ ਕਤੈ ਸੁਖ ਪਾਏ, ਜਾ ਹੋਏ ਕਿਰਪਾਲ ਤਾਂ ਪ੍ਰਭੂ ਮਿਲਾਏ।
ਜਾ ਹੋਏ ਕਿਰਪਾ, ਕਿਰਪਾ ਤਾਂ ਪ੍ਰਭੂ ਮਿਲਾਏ। ਜਾ ਹੋਏ ਕਿਰਪਾ, ਜਾ ਹੋਏ ਕਿਰਪਾ ਤਾਂ ਪ੍ਰਭੂ ਮਿਲਾਏ।
ਬਿਰਹੇ ਬਿਹੂਨ ਕਤੈ ਸੁਖ ਪਾਏ, ਜਾ ਹੋਏ ਕਿਰਪਾਲ ਤਾਂ ਪ੍ਰਭੂ ਮਿਲਾਏ, ਤਾਂ ਪ੍ਰਭੂ ਮਿਲਾਏ। ਕਾਲੀ ਕੋਇਲ ਤੂੰ ਕਿਤ ਗੁਣ ਕਾਲੀ, ਕਾਲੀ ਕੋਇਲ ਤੂੰ ਕਿਤ ਗੁਣ ਕਾਲੀ।
ਵਿਦਣ ਖੂਹੀ ਮੁੰਦ ਅਕੇਲੀ, ਨਾ ਕੋ ਸਾਥੀ ਨਾ ਕੋ ਬੇਲੀ। ਕਰ ਕਿਰਪਾ ਪ੍ਰਭ ਸਾਧ ਸੰਗ ਮੇਲੀ, ਜਾਂ ਫਿਰ ਦੇਖਾਂ ਤਾਂ ਮੇਰਾ ਅਲਹੋ ਬੇਲੀ, ਮੇਰਾ ਅਲਹੋ ਬੇਲੀ। ਕਾਲੀ ਕੋਇਲ ਤੂੰ ਕਿਤ ਗੁਣ ਕਾਲੀ, ਕਾਲੀ ਕੋਇਲ ਤੂੰ ਕਿਤ ਗੁਣ ਕਾਲੀ। ਵਾਟ ਹਮਾਰੀ ਕਰੀ ਉਡੀਕ, ਖੰਨਿਓ ਤੀਕੀ ਬਹੁਤ ਪਈਣੀ। ਉਸ ਉਪਰ ਹੈ ਮਾਰਗ ਮੇਰਾ, ਸ਼ੇਖ ਫਰੀਦਾ ਪੰਥ ਸਮਾਨ ਸਵੇਰਾ, ਸਮਾਨ ਸਵੇਰਾ। ਕਾਲੀ ਤੂੰ ਕਿਤ ਗੁਣ ਕਾਲੀ, ਕੋਇਲ ਤੂੰ ਕਿਤ ਗੁਣ ਕਾਲੀ। ਆਪਣੇ ਪ੍ਰੀਤਮ ਕੈ, ਆਪਣੇ ਪ੍ਰੀਤਮ ਕੈ ਹੋ ਬਿਰਹੈ ਜਾਲੀ, ਕਾਲੀ ਕੋਇਲ ਤੂੰ ਕਿਤ ਗੁਣ ਕਾਲੀ, ਕਾਲੀ ਕੋਇਲ ਤੂੰ ਕਿਤ ਗੁਣ ਕਾਲੀ, ਤੂੰ ਕਿਤ ਗੁਣ ਕਾਲੀ, ਤੂੰ ਕਿਤ ਗੁਣ ਕਾਲੀ, ਤੂੰ ਕਿਤ ਗੁਣ ਕਾਲੀ, ਤੂੰ ਕਿਤ ਗੁਣ ਕਾਲੀ,
ਕਿਤ ਗੁਣ ਕਾਲੀ, ਤੂੰ ਕਿਤ ਗੁਣ,
ਤੂੰ ਕਿਤ ਗੁਣ ਕਾਲੀ, ਤੂੰ ਕਿਤ ਗੁਣ ਕਾਲੀ, ਕਾਲੀ ਕੋਇਲ ਤੂੰ ਕਿਤ ਗੁਣ ਕਾਲੀ, ਕਾਲੀ ਕੋਇਲ ਤੂੰ ਕਿਤ ਗੁਣ ਕਾਲੀ, ਤੂੰ ਕਿਤ ਗੁਣ ਕਾਲੀ, ਤੂੰ ਕਿਤ ਗੁਣ ਕਾਲੀ।